ਸਤਿ ਸ਼੍ਰੀ ਅਕਾਲ, pb ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਕੋਟਫਤੂਹੀ ਤੋਂ ਦਿਖਾ ਰਹੇ ਹਾਂ, ਜਿੱਥੇ ਨਹਿਰ ਦੇ ਉੱਤੇ ਇੱਕ ਦੁਖਦਾਈ ਹਾਦਸਾ ਵਾਪਰਿਆ। ਜਾਣਕਾਰੀ ਅਨੁਸਾਰ ਇੱਕ ਕਾਰ ਅਤੇ ਐਕਟਿਵਾ ਸਕੂਟੀ ਵਿੱਚ ਕਾਰ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਭਿਆਨਕ ਸੀ, ਇੰਨੀ ਜ਼ਬਰਦਸਤ ਸੀ ਕਿ ਕਾਰ ਦਾ ਏਅਰ ਬੈਗ ਖੁੱਲ੍ਹ ਜਾਂਦਾ ਹੈ, ਕਾਰ ਘੁੰਮ ਜਾਂਦੀ ਹੈ ਤੇ ਸਕੂਟੀ ਸਵਾਰ ਸਕੂਟੀ ਸਮੇਤ ਨਹਿਰ ਵਿੱਚ ਡਿੱਗ ਜਾਂਦੇ ਹਨ। ਹਾਦਸੇ ਤੋਂ ਬਾਅਦ ਮੌਕੇ ਤੇ ਚੀਕ ਪੁਕਾਰ ਮਚ ਜਾਂਦੀ ਹੈ। ਸਥਾਨਕ ਲੋਕ ਜਿਹੜੇ ਆ ਉਹ ਸਹਾਇਤਾ ਲਈ ਨਹਿਰ ਵਿੱਚ ਤੁਰੰਤ ਛਾਲ ਮਾਰਦੇ ਆ, ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ ਤੇ ਇੱਕ ਵਿਅਕਤੀ ਨੂੰ ਨਹਿਰ ਚੋਂ ਬਾਹਰ ਕੱਢ ਲਿਆ ਜਾਂਦਾ, ਜਦਕਿ ਦੂਜਾ ਹਾਲੇ ਵੀ ਜਿਹੜਾ ਵਿਅਕਤੀ ਆ ਸਕੂਟੀ ਸਮੇਤ ਡਿੱਗਿਆ ਸੀ, ਉਹ ਲਾਪਤਾ ਦੱਸਿਆ ਜਾ ਰਿਹਾ। ਮੌਕੇ ਤੇ ਜਿਹੜੇ ਨੌਜਵਾਨ ਮੌਜੂਦ ਸੀਗੇ, ਉਹਨਾਂ ਨੇ ਆਪਣੀ ਜ਼ਿੰਦਗੀ ਦੀ ਬਿਲਕੁਲ ਪਰਵਾਹ ਨਹੀਂ ਕੀਤੀ ਅਤੇ ਉਹਨਾਂ ਦੀ ਹਿੰਮਤ ਅਤੇ ਜਜ਼ਬੇ ਨੇ ਸਾਬਤ ਕਰ ਦਿੱਤਾ ਕਿ ਇਨਸਾਨੀਅਤ ਅਜੇ ਵੀ ਜਿੰਦਾ ਹੈ। ਫਿਲਹਾਲ ਰਾਹਤ ਕਾਰਜ ਜਾਰੀ ਹੈ ਤੇ ਪ੍ਰਸ਼ਾਸਨ ਵੱਲੋਂ ਲਾਪਤਾ ਵਿਅਕਤੀ ਦੀ ਭਾਲ ਕੀਤੀ ਜਾ ਰਹੀ ਹੈ ਔਰ ਦੱਸਿਆ ਜਾ ਰਿਹਾ ਜਿਸ ਵਿਅਕਤੀ ਨੂੰ ਨਹਿਰ ਚੋਂ ਕੱਢ ਲਿਆ ਗਿਆ ਉਸ ਦਾ ਨਾਮ ਰਾਜਾ ਹੈ, ਜੋ ਭਗੌਰਾ ਪਿੰਡ ਦਾ ਹੈ, ਅਤੇ ਜੋ ਲਾਪਤਾ ਵਿਅਕਤੀ ਉਸ ਦਾ ਨਾਮ ਸੱਤੀ ਹੈ, ਜੋ ਲੰਗੇਰੀ ਦਾ ਦੱਸਿਆ ਜਾ ਰਿਹਾ ਹੈ। ਮੌਕੇ ਤੇ ਐਂਬੂਲੈਂਸ ਵੀ ਪਹੁੰਚਦੀ ਹੈ ਤੇ ਜਿਹੜਾ ਫੱਟੜ ਵਿਅਕਤੀ ਰਾਜਾ ਭਗੌਰਾ ਦਾ, ਉਸ ਨੂੰ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ ਹੈ। ਬਹੁਤ ਸਾਰੇ ਲੋਕ ਇਕੱਠੇ ਹੋ ਜਾਂਦੇ ਆ, ਪਰ ਜਿਹੜੇ ਰਾਹਗੀਰ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਇਸ ਮੀਂਹ 'ਚ ਨਹਿਰ 'ਚ ਛਾਲ ਮਾਰਦੇ ਆ ਤੇ ਰਾਜੇ ਨੂੰ ਬਾਹਰ ਕੱਢਦੇ, ਉਹਨਾਂ ਦੀ ਸ਼ਲਾਘਾ ਬਣਦੀ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਤੇ ਆਪਣਾ ਕੀ ਨਾਮ ਆ?
ਭਾਜੀ ਆਕਾਸ਼।
ਇਹ ਕਿਹੜਾ ਪਿੰਡ ਆ?
ਭਾਜੀ ਪੰਜਨੰਗਲਾ।
ਅੱਛਾ, ਉਹ ਕਿੱਦਾਂ accident ਹੋ ਗਿਆ?
ਭਾਜੀ ਆਪਾਂ ਇੱਧਰਲੀ ਸਾਈਡ ਲਾਉਂਦੇ ਸੀ, ਉਹ ਨਸ਼ਾ ਕੀਤਾ ਆ ਖਰੇ ਕੀ ਕੀਤਾ ਆ, ਮੇਰੀ ਇੱਧਰ ਦੇਖੋ, ਇੱਥੇ ਬ੍ਰੇਕ ਤੇ ਮਾਰਿਆ, ਉੱਥੇ ਮੈਂ ਬ੍ਰੇਕ ਲਾਈ, ਹੁਣ ਉਹਨੂੰ ਬੰਦੇ ਨੇ ਜਾਣਾ ਹੀ ਆ ਜਾਂ ਬ੍ਰੇਕ ਲਾਣੀ ਆ ਤਾਂ ਹੈਂਡਲ ਘੁੰਮਣਾ ਹੀ ਆ, ਹੁਣ ਸਿੱਧਾ ਤਾਂ ਬੰਦੇ ਨੇ ਰਹਿਣਾ ਨਹੀਂਗਾ।
ਅੱਛਾ ਜੀ। ਹਾਂ ਹਾਂ, ਠੀਕ ਆ। ਇਹ ਗੱਡੀ ਤੁਹਾਡੀ ਕਿੱਦਾਂ ਨਹਿਰ ਦੇ ਵਿੱਚ ਨੂੰ ਚਲ ਗਏ ਵੇ?
ਭਾਜੀ ਇੱਥੋਂ ਬ੍ਰੇਕ ਲਾਈ, ਹੈਂਡਲ ਘੁੰਮਿਆ ਨੂੰ।
ਹਾਂਜੀ।
ਉਹਨਾਂ ਨੂੰ ਏਦਾਂ ਬ੍ਰੇਕ ਲਾਈ ਮੈਂ, ਏਅਰ ਬੈਗ ਖੁੱਲਿਆ ਤੇ ਉਹ ਮੇਰੇ ਮੂੰਹ ਤੇ ਵੱਜਾ, ਮੈਂ ਉਹ ਬ੍ਰੇਕ ਲਾਈਓ ਸੀ, ਉਹ ਹੈਂਡਲ ਘੁੰਮਣਾ ਹੀ ਸੀ ਹੁਣ ਭਾਜੀ।
ਹਾਂ ਹਾਂ, ਠੀਕ ਆ। ਉਹ ਮੁੰਡੇ ਦੋ ਸੀਗੇ, ਇੱਕ ਤਾਂ ਹੈਗਾ, ਦੂਜੇ ਬਾਰੇ ਪਤਾ ਕੋਈ?
ਹਾਂਜੀ, ਪਤਾ ਹੀ ਨਹੀਂ ਜੀ।
ਦੂਜੇ ਮੁੰਡੇ ਬਾਰੇ ਪਤਾ ਕੋਈ? ਪਤਾ ਨਹੀਂ ਹੈ।
ਦੂਸਰਾ ਵਿੱਚੇ ਕੱਢ ਲਿਆ।
ਅੱਛਾ ਜੀ।
ਖੁੱਲਾ ਰੱਖ ਹੁਣ।
ਉਹ ਤਾਂ ਆਪਣਾ ਕੀ ਨਾਮ ਆ?
ਹਰਜਿੰਦਰ ਸਿੰਘ। ਹਰਜਿੰਦਰ ਸਿੰਘ।
ਹਰਜਿੰਦਰ ਸਿੰਘ, ਉਹਦਾ ਰਾਜਾ ਸਾਹਿਬ ਦੇ।
ਹਾਂਜੀ।
ਇਹ ਕਿਹੜਾ ਪਿੰਡ ਆ?
ਭਗੌੜਾ ਜੀ।
ਇਹ ਕਿੱਦਾਂ accident ਹੋ ਗਿਆ, ਕੋਈ ਪਤਾ ਲੱਗਦਾ ਤੁਹਾਨੂੰ?
ਭਾਈ ਗੱਡੀ ਮੂਹਰੇ ਬਹੁਤ ਟੇਢੀ ਆਈ ਤਾਂ।
ਅੱਛਾ, ਚਲੋ ਕੋਈ ਤੇਰੇ ਨਾਲ ਦੇ ਦਾ ਪਤਾ ਲੱਗਾ ਕੋਈ?
ਨਹੀਂ ਜੀ।
ਉਹ ਕਿ ਨਾਲ ਦਾ ਕਿੱਥੇ ਦਾ?
ਉਹ ਲਗੇਰੀ ਦਾ ਜੀ।
ਇਹ ਕੀ ਨਾਮ ਉਹ ਮੁੰਡੇ ਦਾ?
ਸੱਤੀ ਆ ਜੀ।
ਸੱਤੀ। ਇਹ ਲਗੇਰੀ ਜਿਹੜੀ ਮਾਲਪੁਰ ਦੇ ਕੋਲ ਆ?
ਹਾਂਜੀ ਹਾਂਜੀ।
ਐਂਬੂਲੈਂਸ ਆ ਗਈ ਜੀ ਮੁੰਡੇ ਨੂੰ ਲੈਣ, ਹੋਸ਼ ਦੇ ਵਿੱਚ ਆ। ਤੇ ਹੈਗਾ ਠੀਕ ਆ, ਬੋਲਦਾ ਵਾ, ਹੋਸ਼ ਦੇ ਵਿੱਚ ਵਾ। ਉਹ ਥੋੜ੍ਹੀ ਬਹੁਤ ਸੱਟ ਚੋਟ ਜ਼ਰੂਰ ਲੱਗ ਗਈ, ਬਾਕੀ ਇਹ ਨਹੀਂ ਕਿਹਾ ਜਾ ਸਕਦਾ ਕਿੰਨੀ ਇਹਦੇ ਸੱਟ ਲੱਗੀ।
ਚਲੋ ਜੀ, ਚਲੋ ਚਲੋ ਚਲੋ। ਐਂਬੂਲੈਂਸ ਆ ਗਈ ਆ।